ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੀ ਹਾਂ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ, ਤੰਦਰੁਸਤ ਹੋਣਗੇ, ਚੜ੍ਹਦੀ ਕਲਾ ਵਿੱਚ ਹੋਣਗੇ, ਆਪਣੀ ਆਪਣੀ ਜ਼ਿੰਦਗੀ ਵਿੱਚ ਖੁਸ਼ ਹੋਣਗੇ। ਹਾਂਜੀ, ਸ਼ਾਮ ਦਾ ਟਾਈਮ ਹੋਇਆ ਸੀ। ਮੌਸਮ ਨਾ ਅੱਜ ਨਾ ਬਹੁਤ ਵਧੀਆ, ਮਤਲਬ ਸਵੇਰ ਦਾ ਨਾ ਬੱਦਲ ਬਹੁਤ ਜ਼ਿਆਦਾ ਹੋਇਆ ਵਾ ਸੀ। ਹੁਣ ਵੀ ਚੱਲ ਬੱਦਲਵਾਈ ਜੀ ਮਾੜੀ ਮਾੜੀ ਹੈਗੀ ਸੀ। ਚਲੋ ਆਪਾਂ ਨੇ ਹੈ ਨਾ ਕੱਪੜੇ ਧੋਤੇ ਸੀ ਅੱਜ, ਬਹੁਤ ਜ਼ਿਆਦਾ ਕੱਪੜੇ ਧੋਤੇ ਸੀ ਆਪਾਂ ਨੇ, ਧੋ ਕੇ ਪਾਏ ਸੀ ਸੁੱਕਣੇ। ਰੋਜ਼ ਹੀ ਹੁੰਦੇ ਨੇ ਕੱਪੜੇ ਤਾਂ, ਚਲੋ ਕਈ ਵਾਰੀ ਆਪਾਂ ਹੱਥ ਨਾਲ ਝੱਲ ਕੇ ਪਾ ਦਿੰਦੇ, ਕਈ ਵਾਰੀ ਮਸ਼ੀਨ ਨਾਲ, ਮਸ਼ੀਨ ਦੇ ਵਿੱਚ ਧੋ ਕੇ ਪਾ ਦਿੰਦੇ ਹੁੰਦੇ ਹਾਂ ਕੱਪੜੇ। ਚਲੋ ਅੱਜ ਆਪਾਂ ਨੇ ਮਸ਼ੀਨ ਲਾਈ ਸੀ, ਮਸ਼ੀਨ ਨਾਲ ਹੀ ਧੋ ਕੇ ਕੱਪੜੇ ਪਾਏ ਸੀ। ਕਾਫੀ ਇਕੱਠੇ ਹੋ ਗਏ ਸੀ ਕੱਪੜੇ ਆਪਣੇ। ਇੱਧਰ ਨਾ ਸਰਦਾਰ ਜੀ ਨਾ ਮਸ਼ੀਨ ਕਰ ਰਹੇ ਸੀ ਫਿੱਟ। ਇਹ ਨਾ ਆਪਾਂ ਨੇ ਮਸ਼ੀਨ ਉੱਥੇ ਤੋਂ ਉਤਾਰਤੀ। ਮਸ਼ੀਨ ਇਹ ਤਾਂ ਉਤਾਰੀ ਆ ਉੱਥੇ ਤੋਂ, ਕਿਉਂ ਜਾਂ ਨਾ ਪੰਡਾਂ ਲਿਆਉਂਦੇ ਨੇ ਨਾ ਵਿੱਚ, ਫਿਰ ਡਿੱਕਾ ਵੀ ਲੱਗਦਾ ਸੀ ਕੁਛ ਨਾ। ਆਪਾਂ ਨੇ ਜਦ ਥੋੜ੍ਹੀ ਜਿਹੀ ਢਾਹ ਭੰਨ ਜਿਹੀ ਕਰੀ, ਉੱਥੇ ਤੂੜੀ ਹੁੰਦੀ ਸੀ ਆਪਣੀ, ਤੂੜੀ ਵਾਲਾ ਕਮਰਾ ਹੁੰਦਾ ਸੀ ਪਰਲੀ ਸਾਈਡ 'ਤੇ ਬਣਿਆ ਵਾ, ਕਿਉਂ ਸੀਮੈਂਟ ਜਿਹਾ ਹਜੇ ਵੀ ਦੀਂਹਦਾ ਨਾ ਆਹ ਉਹ ਪਰਲੀ ਸਾਈਡ ਪਰ ਨਾ ਤੂੜੀ ਹੁੰਦੀ ਸੀ ਆਪਣੀ। ਹੁਣ ਆਪਾਂ ਨੇ ਢਾਹ ਕੇ ਵਿੱਚ ਰਲਾ ਲਿਆ ਇਹਦੇ 'ਚ। ਅੱਗੇ ਆਪਣਾ ਇੱਥੇ ਹੁੰਦੀ ਹੁੰਦੀ ਸੀ ਮਸ਼ੀਨ। ਚਲੋ ਇੱਧਰਲੇ ਪਾਸੇ ਆਪਣੇ ਪਸ਼ੂ ਹੁੰਦੇ ਸੀ, ਇੱਧਰਲੀ ਸਾਈਡ 'ਤੇ ਖੜ੍ਹੇ ਹੁੰਦੇ ਸੀ, ਤਾਂ ਕਰਕੇ ਫਿਰ ਆਪਾਂ ਉਹ ਡਿੱਕਾ ਲਾਉਂਦੀ ਸੀ ਮਸ਼ੀਨ, ਤਾਂ ਕਰਕੇ ਆਪਾਂ ਨੇ ਫਿਰ ਪੱਟ ਕੇ ਇੱਧਰ ਥਾਮਲੇ ਕਨੀ ਲਾਇਆ। ਸਾਲ ਹੋ ਗਿਆ ਮਸ਼ੀਨ ਤਾਂ ਉੱਥੇ ਹੀ ਰਹੀ ਹੈ। ਏਕਮਜੋਤ ਲੱਗਿਆ ਵੀ ਸੀ ਇੱਥੇ ਉਰੇ ਗੋਹਾ ਜਿਹਾ ਹਟਾਉਣ। ਚਲੋ ਹੈ ਨਾ, ਇੱਥੇ ਸਰਦਾਰ ਜੀ ਲੱਗੇ ਤੇ ਪੱਤੀਆਂ ਜਿਹੀਆਂ ਘਸਣ, ਆਪੇ ਲਿਆਏ ਸੀ ਹੈਂਗਲ ਹੁੰਗਲ ਜੇ, ਕਹਿੰਦੇ ਵੀ ਚੱਲ ਇੱਥੇ ਥੰਮਲੇ ਤੇ ਕੱਸ ਦੇਣੇ ਆਪਾਂ। ਫਿਰ ਬਹੁਤ ਲੇਟ ਹੋ ਗਏ ਸੀ ਉੱਦਣ ਧਾਰਾਂ ਨੂੰ, ਕਿਉਂ ਕੰਮ ਬਹੁਤ ਜ਼ਿਆਦਾ ਹੁੰਦਾ ਫਿਰ। ਚਲੋ ਆਪਾਂ ਸਾਰੇ ਲੱਗੇ ਵੀ ਸੀ ਉਰੇ, ਬੱਚੇ ਵੀ ਮੇਰੇ ਨਾਲ ਹੀ ਸੀ, ਆਪਾਂ ਸਾਰੇ ਹੀ ਜਾਣੇ ਸੀ। ਫਿਰ ਜਦ ਇੱਕ ਜਣਾ ਕੰਮ ਕਰਦਾ ਤਾਂ ਆਪਾਂ ਫਿਰ ਸਾਰੇ ਲੱਗ ਕੇ ਨਾਲ ਕਰਵਾ ਦੇਣੇ ਹੁੰਦੇ ਹਾਂ ਕੰਮ, ਸਾਰੇ ਲੱਗ ਜਾਣੇ ਹੁੰਦੇ ਆ। ਚਲੋ ਹੈ ਨਾ, ਮਤਲਬ ਸਰਦਾਰ ਜੀ ਕਹਿੰਦੇ ਵੀ ਚੱਲ ਮੇਰੇ ਕੋਲ ਟਾਈਮ ਹੈਗਾ ਵੀ ਆਪਾਂ ਆਹ ਕੱਸ ਲੈਣੇ, ਮਸ਼ੀਨ ਕੱਸ ਲੈਣੀ। ਆਪਾਂ ਉੱਥੇ ਤੋਂ ਪਹਿਲਾਂ ਹੈਂਗਲ ਜਿਹੇ ਪੱਟ ਲਏ ਸੀ, ਕੁਛ ਪੱਤੀਆਂ ਜਿਹੀਆਂ ਲਿਆਏ ਸੀ ਇਹਨਾਂ 'ਚੋਂ, ਮਤਲਬ ਮੀਖਾਂ ਮੁੱਖਾਂ ਜਿਹੀਆਂ, ਸੁਰਾਖ ਜਿਹੇ ਕਢਵਾ ਲਿਆਏ ਸੀ ਜਾ ਕੇ ਇਹ। ਚਲੋ ਕਾਬਲੇ ਕੂਬਲੇ ਜਿਹੇ ਜਿਹੜੇ ਲਿਆਉਣੇ ਸੀ ਉਹ ਲਿਆਂਦੇ ਸੀ। ਹੁਣ ਇੱਥੇ ਮਸ਼ੀਨ ਆਪਾਂ ਟੰਗ ਦਾਂਗੇ। ਉੱਦਣ ਤਾਂ ਹਨੇਰਾ ਵੀ ਬਹੁਤ ਜ਼ਿਆਦਾ ਹੋ ਗਿਆ ਸੀ ਧਾਰਾਂ ਨੂੰ, 8:30 ਹੋ ਗਏ ਸੀ ਆਪਾਂ ਨੂੰ, 8 ਵੱਜ ਗਏ ਸੀ ਧਾਰਾਂ ਚੋਂਦੇ ਚੋਂਦਿਆਂ ਨੂੰ, ਉਹੀ 8:30 ਹੋ ਗਏ ਸੀ, 9 ਵੱਜ ਗਏ ਤੇ ਉੱਧਰ ਕੱਖ ਪੱਠਾ ਪਾਉਣਾ ਸੀ, ਚਾਰ ਚੂਰ ਪਾਉਣਾ ਸੀ, ਫਿਰ ਵੀ ਕਾਫੀ ਹਨੇਰਾ ਹੋ ਗਿਆ ਸੀ। ਚਲੋ ਉੱਦਣ ਤਾਂ ਨਾ ਫਿਰ ਬਹੁਤ ਜ਼ਿਆਦਾ ਕੰਮ ਸੀ ਨਾ। ਚਲੋ ਇਹ ਵੀ ਜ਼ਰੂਰੀ ਤੀ ਫਿਰ ਐਂ ਤੀ ਵੀ ਇਹ ਨਾ ਜਦ ਸਰਦਾਰ ਜੀ ਕੰਮ ਕਰਦੇ ਨੇ ਠੀਕ ਵਧੀਆ, ਮਤਲਬ ਤਸੱਲੀ ਨਾਲੇ ਕਰਦੇ ਨੇ ਇਹ ਕੰਮ। ਮਤਲਬ ਐਂ ਥੋੜ੍ਹੀ ਆ ਵੀ ਕੋਈ ਚੀਜ਼ ਖਿਸਕ ਜੂਗੀ, ਹਿੱਲ ਜੂਗੀ। ਹੁਣ ਮਸ਼ੀਨ ਐਂ ਥੋੜ੍ਹੀ ਆ ਵੀ ਖਿਸਕ ਜੂਗੀ, ਐਨ ਵਧੀਆ ਤਸੱਲੀ ਨਾਲ ਕਰਿਆ ਇਹਨਾਂ ਨੇ ਵੀ ਮਤਲਬ ਮਜ਼ਬੂਤ ਵੀ ਹਿੱਲੇ ਨਾ।
ਕਿ ਦੋ ਟਾਈਮ ਚੱਲਣੀ ਆ ਨਾ ਇਹ ਮਸ਼ੀਨ, ਤਾਂ ਕਰਕੇ ਆਪਣਾ ਕਹਿੰਦੇ ਵੀ ਐਨ ਚੰਗੀ ਤਰ੍ਹਾਂ ਹੀ ਲਾ ਲਾਂਗੇ। ਚਲੋ ਆਪਾਂ ਫਿਰ ਆਹ ਦੂਏ ਦਿਨ ਦੀ ਲਈ ਸੀ ਆਹ ਕਲਿੱਪ, ਇੱਕ ਦਿਨ ਇਹ ਪਹਿਲਾਂ ਲਈ ਸੀ ਕਲਿੱਪ, ਆ ਦੂਏ ਦਿਨ ਦੀ ਲਈ ਸੀ ਕਲਿੱਪ ਆਪਾਂ ਨੇ ਵੀ ਉੱਦਣ ਆਪਾਂ ਫਿਰ ਧਾਰਾਂ ਚੋਣ ਲੱਗੇ ਤੀ ਸ਼ਾਮ ਨੂੰ। ਇਹ ਆਪਾਂ ਨੇ ਅੱਜ ਲਈ ਆ ਕਲਿੱਪ, ਉੱਦਣ ਆਪਣਾ ਉਹ ਦੂਏ ਦਿਨ ਦਾ ਬਣਿਆ ਵਾ, ਉੱਦਣ ਮਸ਼ੀਨ ਕਸੀ ਤੀ। ਇਹ ਅੱਜ ਆਪਾਂ ਨੇ ਲਿਆ 2 ਦਿਨ ਦਾ ਬਣਾ ਕੇ ਆਪਾਂ ਨੇ ਅੱਜ ਬਲੌਗ ਪਾਇਆ। ਕੱਲ੍ਹ ਨਹੀਂ ਸੀ ਪਾਇਆ ਕਿ ਉਹ ਟਾਈਮ ਨਹੀਂ ਨਾ ਲੱਗਿਆ ਹੈਗਾ ਕੱਲ੍ਹ। ਕੱਲ੍ਹ ਆਪਾਂ ਉੱਧਰ ਹੀ ਬਹੁਤ ਟਾਈਮ ਲੱਗ ਗਿਆ ਸੀ, ਉਹੀ 11-12 ਵੱਜ ਗਏ ਸੀ ਰਾਤ ਨੂੰ ਆਪਣੇ ਮਸ਼ੀਨ ਫਿੱਟ ਕਰਨ ਨੂੰ। ਇੱਕ ਨਾ ਆਪਣੇ ਨਾ ਮਤਲਬ ਜਿਨੀ ਕਿ ਟਾਕੀਆਂ ਨੇ ਉਰੇ ਹੈ ਨਾ, ਟਾਕੀਆਂ ਦੇ ਵਿੱਚ ਨੂੰ ਨਾ ਪਾਣੀ ਬਹੁਤ ਜ਼ਿਆਦਾ ਆਉਂਦਾ ਸੀ। ਉਹ ਵੀ ਆਪਾਂ ਮਤਲਬ ਇਹਨਾਂ ਨੇ ਰਾਤ ਸਮਿੰਟ ਸਮੁੰਟ ਜਿਹਾ ਲਾਇਆ ਸਰਦਾਰ ਜੀ ਨੇ, ਉਰੇ ਹੱਸ ਰਹੇ ਸੀ। ਚਲੋ ਜਿਹੜਾ ਮਾੜਾ ਮੋਟਾ ਕੋਈ ਦਾਣਾ ਫੱਕਾ ਜਿਹਾ ਚੱਕਣਾ ਸੀ ਸਰਦਾਰ ਜੀ ਉਹ ਲੈ ਕੇ ਆਏ ਸੀ ਚੱਕ ਕੇ ਪਸ਼ੂਆਂ ਵਾਸਤੇ। ਉੱਧਰੋਂ ਆਏ ਸੀ, ਉਹਨਾਂ ਨੇ ਅਚਾਰ ਪਾਉਣ ਜਾਣਾ ਸੀ, ਲੈਣ ਜਾਣਾ ਸੀ। ਚਲੋ ਉਹ ਆਪਣਾ ਲਿਆਂਦਾ ਸੀ ਉਹਨਾਂ ਨੇ। ਕਹਿੰਦੇ ਮਸ਼ੀਨ ਵੀ ਠੀਕ ਚੱਲਦੀ ਹੈ। ਮੈਂ ਕਿਹਾ ਹਾਂਜੀ, ਮਸ਼ੀਨ ਤਾਂ ਠੀਕ ਚੱਲਦੀ ਹੈ ਹੁਣ ਐਨ ਵਧੀਆ। ਚਲੋ ਉਰੇ ਆਪਣੀ ਫਿੱਟ ਹੋ ਗਈ ਮਸ਼ੀਨ। ਉੱਧਰ ਨੂੰ ਨਾ ਪੈਪ ਬਹੁਤ ਵੱਡਾ ਸੀ ਨਾ, ਜਦ ਨਾ ਪੈਪ ਇੱਧਰ ਨੂੰ ਆਉਂਦਾ ਤੀ, ਉਹ ਨਾ ਪਸ਼ੂ ਨਾ ਉੱਪਰ ਪੈਪ ਧਰ ਦਿੰਦੇ ਸੀ, ਉਹ ਨਾ ਪ੍ਰੈਸ਼ਰ ਨਹੀਂ ਤੀ ਬਣਦਾ ਹੈਗਾ ਮਸ਼ੀਨ ਦਾ। ਫਿਰ ਕਹਿੰਦੇ ਹੁੰਦੇ ਬਹੁਤ ਭਾਰੀ ਪੈਪ ਐਡਾ ਵੀ ਐਂ ਘੁੰਮ ਕੇ ਜਾਣਾ ਪੈਂਦਾ ਤੀ, ਬਹੁਤ ਵੱਡਾ ਸੀ ਪੈਪ ਵੀ। ਹੋਰ ਤਾਂ ਕੋਈ ਦਿੱਕਤ ਨਹੀਂ ਤੀ ਹੈਗੀ, ਬਸ ਆਹੀ ਤੀ ਵੀ ਜਦੋਂ ਪਸ਼ੂ ਨਾ ਪੈਰ ਧਰ ਦਿੰਦੇ ਸੀ ਨਾ ਪੈਪ ਪਰ ਨਾ ਪ੍ਰੈਸ਼ਰ ਬੰਦ ਹੁੰਦਾ ਸੀ, ਫਿਰ ਮੈਨੂੰ ਐਂ ਹੁੰਦਾ ਹੁੰਦਾ ਤੀ ਵੀ ਚੱਲ ਕਾਹਨੂੰ ਨਾ ਸਾਰਾ ਪੈਪ ਫਿਰ ਲਿਬੜ ਲੁਬੜ ਜਾਂਦਾ ਸੀ। ਤਾਂ ਕਰਕੇ ਫਿਰ ਚੱਲ ਇੱਧਰਲੀ ਸਾਈਡ 'ਤੇ ਹੋ ਗਿਆ ਆਪਣਾ ਪੈਪ ਪੈ ਗਿਆ। ਚਲੋ ਜੀ, ਜਿਹੜੇ ਕੰਮ ਨੇ ਉਹ ਤਾਂ ਚਲੋ ਕਰਨੇ ਹੀ ਕਰਨੇ ਨੇ, ਹੈ ਨਾ। ਹਜੇ ਮੈਂ ਕਹਿੰਦੀ ਸੀ ਸਰਦਾਰ ਜੀ ਨਾਲ ਮੈਂ ਗੁੱਸੇ ਹੁੰਦੀ ਤੀ, ਮੈਂ ਕਿਹਾ ਤੁਸੀਂ ਨੇ ਇੰਨਾ ਟਾਈਮ ਲਾਤਾ ਵੀ ਅੱਧੀ ਰਾਤ ਹੀ ਕਰਤੀ ਤੁਸੀਂ ਨੇ ਮਸ਼ੀਨ ਲਾਉਣ ਨੂੰ। ਕਹਿੰਦੇ ਹੁੰਦੇ ਵੀ ਜਿਹੜਾ ਕੰਮ ਕਰਨਾ ਉਹ ਤਾਂ ਕਰਨਾ ਹੀ ਆ ਹੁਣ, ਹੈ ਨਾ। ਚਲੋ ਇੱਥੇ ਹੁਣ ਜਾਣਾ ਤੇ ਇਹਨਾਂ ਨੇ ਅਚਾਰ ਲੈਣ, ਆਪਾਂ ਇੱਧਰੋਂ ਧਾਰਾਂ ਚੋਂਦੇ ਤੀ। ਮੈਂ ਕਿਹਾ ਵੀ ਚੱਲ ਆਪਾਂ ਇੰਨੇ ਧਾਰਾਂ ਚੋ ਲੈਣੇ, ਆਪਾਂ ਉਰੇ ਧਾਰਾਂ ਲੱਗੇ ਵੀ ਸੀ ਤੋਂ ਚੋਣ, ਉੱਧਰ ਆਪਣਾ ਦਾਲ ਸਬਜ਼ੀ ਆਪਣੀ ਰੱਖੀ ਵੀ ਸੀ। ਹੁਣ ਬਸ ਸਰਦਾਰ ਜੀ ਅਚਾਰ ਲਿਆਉਣਗੇ। ਅਚਾਰ ਨੂੰ ਵੀ ਪੱਟਣੇ ਨੂੰ ਖਾਸਾ ਟਾਈਮ ਲੱਗ ਜਾਂਦਾ ਉੱਥੇ, ਕਿਉਂ ਸਫਾਈ ਸਫੂਈ ਕਰਦੇ ਨੇ ਨਾ, ਫਿਰ ਸਾਫ਼ ਕਰਕੇ ਆਉਂਦੇ ਨੇ ਅਚਾਰ ਨੂੰ, ਮਤਲਬ ਮੂਹਰੇ ਗੰਦ ਜਿਹਾ ਨਹੀਂ ਪਾਉਂਦੇ ਹੈਗੇ, ਸਾਫ਼ ਕਰਕੇ ਫੇਰ ਚੰਗੀ ਤਰ੍ਹਾਂ ਫੇਰ ਲੈ ਕੇ ਆਉਣਗੇ। ਚਲੋ ਹਨੇਰਾ ਹੋ ਹੀ ਜਾਂਦਾ ਫਿਰ ਵੀ, ਚਲੋ ਕੰਮ ਕਰਦਿਆਂ ਨੂੰ ਤਾਂ ਟਾਈਮ ਲੱਗ ਹੀ ਜਾਂਦਾ ਹੈ ਨਾ। ਕਹਿੰਦੇ ਹੁੰਦੇ ਜਦ ਬੰਦਾ ਵਿਹਲਾ ਬੈਠਾ ਹੁੰਦਾ ਜਦ ਟਾਈਮ ਮੁੱਕਦਾ ਨਹੀਂ ਹੈਗਾ, ਜਾਂ ਕੰਮ ਕਰਦੇ ਹੁੰਦੇ ਨੇ ਫਿਰ ਛੇਤੀ ਛੇਤੀ ਟਾਈਮ ਲੰਘੀ ਜਾਂਦਾ ਹੁੰਦਾ। ਚਲੋ ਕੋਈ ਗੱਲ ਨਹੀਂ, ਕੰਮ ਤਾਂ ਆਪਾਂ ਨੇ ਕਰਨਾ ਹੀ ਹੈ, ਹੈ ਨਾ। ਉਰੇ ਲੱਗੇ ਤੀ ਸਰਦਾਰ ਜੀ ਨਾ ਥੈਲੇ 'ਚ ਖੋਲ੍ਹਣ ਫੀਡ ਦੇ, ਔਰ ਕਹਿੰਦੇ ਹੁੰਦੇ ਵੀ ਆ ਪਾ ਦੀਆਂ ਨਾ ਥੈਲੇ ਖੜ੍ਹੇ ਕਰੇ ਸੀ ਇਹ ਫੀਡ ਦੇ, ਵੀ ਚੱਲ ਪਹਿਲਾਂ ਨਾ ਮਤਲਬ ਦੂ ਲੋਟ ਵਿਛਾਏ ਵੀ ਤੀ, ਐਂ ਤੀ ਵੀ ਚੱਲ ਬਰਸਾਤ ਹੈ, ਊਂ ਤਾਂ ਥੈਲਾ ਵਿਛਾ ਕੇ ਉਹ ਕਰਦੇ ਵੀ ਚੱਲ ਖੜ੍ਹੇ 'ਚ ਕਰ ਦੇਣੇ ਇਹਨਾਂ ਨੂੰ। ਆਹ ਨਾ ਆਪਾਂ ਨੇ ਉਰੇ ਨਾ ਸੀਮੈਂਟ ਲਾਇਆ ਸੀ ਇੱਥੇ, ਰਾਤ ਨੂੰ ਇਹ ਲਾਇਆ ਨਾ, ਇਹ ਨਾ ਪਾਣੀ ਨਾ ਅੰਦਰ ਨੂੰ ਆਈ ਜਾਂਦਾ ਤੇ ਰੁੜੀ ਜਾਂਦਾ ਤੇ ਅਚਾਰ ਭਿੱਜ ਜਾਂਦਾ ਤੀ ਆਪਣਾ ਬਾਛੜ ਨਾਲ। ਹੁਣ ਜਿਹੜਾ ਪਾਣੀ ਆਊਗਾ ਉੱਥੇ ਖੜੂਗਾ, ਜਿਹੜਾ ਵਾਪਸ ਮੁੜੀ ਜਾਊਗਾ।
ਤਾਂ ਕਰਕੇ ਉਰੇ ਨਾ ਦੋਹੇ ਟਾਕੀਆਂ ਨੂੰ ਸੀਮੈਂਟ ਲਾਇਆ ਸੀ, ਤਾਂ ਹੀ ਬਹੁਤ ਟਾਈਮ ਲੱਗ ਗਿਆ ਉੱਧਰ। ਚਲੋ ਇਹ ਬਰੀਕੀ ਬਰੀਕੀ ਕੰਮਾਂ ਨੂੰ ਨਾ ਟਾਈਮ ਲੱਗ ਜਾਂਦਾ। ਐਂ ਹੁੰਦਾ ਹੁੰਦਾ ਸਰਦਾਰ ਜੀ ਨੂੰ, ਚੱਲ ਮੈਂ ਵੀ ਮੇਰੇ ਕੋਲ ਟਾਈਮ ਹੈਗਾ, ਚੱਲ ਜੇ ਇਹਨਾਂ ਕੋਲ ਟਾਈਮ ਹੁੰਦਾ ਫਿਰ ਇਹ ਕਰੀ ਜਾਂਦੇ ਹੁੰਦੇ ਨੇ ਇਹ ਕੰਮ। ਚਲੋ ਇਹ ਵੀ ਜ਼ਰੂਰੀ ਨੇ ਹੈ ਨਾ, ਜਿਹੜੇ ਕਰਨੇ ਨੇ ਆਪਾਂ ਨੇ ਕੰਮ। ਹਾਂਜੀ, ਅੱਜ ਨਾ ਆਪਾਂ ਅਚਾਰ ਪਾਉਣੇ ਨੂੰ ਨਾ ਲੇਟ ਹੋ ਗਏ ਸੀ। ਚਲੋ ਜੀ, ਕੋਈ ਗੱਲ ਨਹੀਂ। ਜੇ ਵੀਡੀਓ ਵਧੀਆ ਲੱਗਦੀ ਹੁੰਦੀ ਤਾਂ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਆ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਆ ਕਰੋ। ਧੰਨਵਾਦ ਜੀ।